ਕੋਈ ਇਹਨੂੰ ਕਹਿੰਦਾ ਪਾਕਿਸਤਾਨੀ, ਕੋਈ ਕਹਿੰਦਾ ਅਫਗਾਨੀ, ਕੋਈ ਇਹਨੂੰ ਕਹਿੰਦਾ ਬੁਟੀਕ ਵਾਲਾ ਸੂਟ। ਬਾਜ਼ਾਰ ਦੇ ਵਿੱਚ ਰੇਟ ਹੈਗਾ ਤਾਂ 1000 ਰੁਪਇਆ। Wada Depot Banga ਆਜ਼ਾਦ ਚੌਂਕ ਨੇ ਕਰਤਾ 350 ਦੇ ਵਿੱਚ। ਵਾਲੇ ਜੀ
ਦੁਪੱਟਾ ਵੀ ਨਾਲ ਕਢਾਈ ਵਾਲਾ ਜੀ, ਕੁਆਲਿਟੀ ਵੀ ਬਹੁਤ ਵਧੀਆ ਮਸਲੀਨ ਦੇ ਵਿੱਚ ਆ, ਸਿਰਫ 450 ਰੁਪਏ। ਟੇਪ ਦੇ ਵਿੱਚ ਸੂਟ ਆ, ਵਿਆਹਾਂ ਸ਼ਾਦੀਆਂ 'ਚ ਫੰਕਸ਼ਨਾਂ 'ਚ ਦੇਣ ਵਾਸਤੇ ਚੁੰਨੀ ਨਾਲ ਕਢਾਈ ਵਾਲੀ ਆ, ਸਿਰਫ 550 ਰੁਪਏ ਦੇ ਵਿੱਚ ਜਿਹੜਾ।
ਸੂਟ ਆ ਚੁੱਕਾ, ਕਾਟਨ ਦਾ ਸੂਟ ਆ ਚੁੱਕਾ, ਕਿੰਨਾ ਪਿਆਰਾ ਪ੍ਰਿੰਟ ਆ ਚੁੱਕਾ। ਨਾਲ ਦੇਖੋ ਨੈਕ ਤੇ ਕਿੰਨੀ ਵਾਰ ਡਿਜ਼ਾਈਨਿੰਗ ਆ ਚੁੱਕੀ ਹੈਗੀ ਹੈ। ਤੇ ਆਪਾਂ ਜਿਹੜਾ ਮਾਰਕੀਟ ਮੈਂ ਬਾਈ 1800 ਦਾ, ਆਪਾਂ ਦੇਣਾ 1300 ਤੇ 50 ਰੁਪਏ ਵਿੱਚ। ਕਲਰ ਕਿੰਨਾ ਸੋਹਣਾ ਆ ਗਿਆ, ਮਹਿੰਦੀ ਕਲਰ ਆ ਚੁੱਕਾ, ਨੈਕ ਤੇ ਕਿੰਨਾ ਸੋਹਣਾ ਵਰਕ ਹੈਗਾ ਤੇ ਨਾਲ ਦੇਖੋ ਘੇਰੇ ਤੇ ਕਿੰਨਾ ਵਧੀਆ ਵਰਕ ਹੈ ਤੇ ਨਾਲ ਦੇਖੋ ਬਾਜੂ ਕਿੰਨੀ ਟੌਰੀ ਆ ਚੁੱਕੀ ਹੈਗੀ ਆ। ਮੈਂ ਕਿਹਾ ਕੁੜੀ ਨੇ ਪਾਇਆ ਸੂਟ ਕਿੰਨੀ ਸੋਹਣੀ ਲੱਗਦੀ ਹੈਗੀ ਆ, ਤੁਸੀਂ ਵੀ ਇੱਦਾਂ ਸੋਹਣੇ ਲੱਗਣੇ ਹੈਗਾ। ਇਹ ਆਪਾਂ ਤੁਹਾਨੂੰ ਸੂਟ ਦੇਣਾ ਸਿਰਫ ਤੇ ਸਿਰਫ 2700 ਵਾਲਾ ਸੂਟ 1400 ਤੇ 95 ਰੁਪਏ ਵਿੱਚ।
ਇਦਾਂ ਦੇ ਡਿਜ਼ਾਈਨਰ ਸੂਟ ਹੈਵੀ ਦੁਪੱਟਿਆਂ ਨਾਲ ਸਾਨੂੰ ਅਸੀਂ ਦੇਣੇ ਆ। ਬਾਜ਼ਾਰ 'ਚ 5500 6000 ਰੁਪਇਆ ਰੇਟ ਆ, ਸਾਡਾ ਰੇਟ ਹੈਗਾ 2950 ਰੁਪਏ। ਦੇਖੋ ਰੇਟ ਹੁਣ ਕਿੰਨਾ, 5000 ਨਹੀਂ, 6000 ਨਹੀਂ, ਨਾ 6500, ਇਹ ਵੀ ਤੁਹਾਨੂੰ ਅਸੀਂ 2900 ਰੁਪਏ 'ਚ ਸੂਟ ਦੇ ਦੇਣਾ ਹੈਗਾ। ਸੂਟ ਗਲੇ ਤੇ ਕਿੰਨਾ ਲਗਜ਼ਰੀ ਕੰਮ, ਘੇਰਾ ਕਿੰਨਾ ਸੋਹਣਾ ਆ, ਬਾਹਾਂ ਤੇ ਕਿੰਨਾ ਸੋਹਣਾ ਕੰਮ, ਦੁਪੱਟਾ ਕਢਾਈ ਵਾਲਾ, ਰੇਟ 1495। ਆਹ ਸੂਟ 5000 ਦਾ ਨਹੀਂ, 3000 ਦਾ ਨਹੀਂ, 2500 ਦਾ ਨਹੀਂ, 1500 ਦਾ ਨਹੀਂ, 1250 ਰੁਪਏ ਦੇ ਵਿੱਚ ਸੂਟ ਦੇਣਾ। ਦੇਖੋ ਕਿੰਨਾ ਹੈਵੀ ਆ, 1250 ਚ ਮੈਂ ਚੈਲੰਜ ਕਰਦਾ ਜੇ ਕੋਈ ਤੁਹਾਨੂੰ ਕੋਈ ਦੇ ਦੇਵੇ ਸੂਟ ਇੱਦਾਂ। ਆ 3500 ਦਾ ਸੂਟ ਆ, ਸਾਰਾ ਕੈਮਰੇ 'ਚ ਦਿਖਾ ਦਿਓ ਕੰਮ ਕੀਤਾ ਇਹਦੇ ਤੇ, ਦੁਪੱਟਾ ਵੀ ਦਿਖਾ ਦਿਓ। ਜਿਹੜਾ 7500 ਦਾ ਬਾਜ਼ਾਰ 'ਚ, ਇੱਥੇ 3500 ਦਾ, 3-3000 4-4000 ਰੁਪਈਆ ਬਾਜ਼ਾਰ ਨਾਲੋਂ ਸਸਤਾ ਦਿੰਨੇ ਆ ਅਸੀਂ। ਲਓ ਜੀ, ਕੋਈ ਇਹਨੂੰ ਕਹਿੰਦਾ ਪਾਕਿਸਤਾਨੀ, ਕੋਈ ਕਹਿੰਦਾ ਅਫਗਾਨੀ, ਕੋਈ ਇਹਨੂੰ ਕਹਿੰਦਾ ਬੁਟੀਕ ਵਾਲਾ ਸੂਟ। ਬਾਜ਼ਾਰ ਦੇ ਵਿੱਚ ਰੇਟ ਹੈਗਾ ਤਾਂ 1000 ਰੁਪਈਆ। Wada Depot Banga ਆਜ਼ਾਦ ਚੌਂਕ ਨੇ ਕਰਤਾ 350 ਦੇ ਵਿੱਚ। ਸਰ ਗਰਮੀਆਂ ਦਾ ਮੌਸਮ ਅਜੇ ਸ਼ੁਰੂ ਹੋਣਾ, ਹਜ਼ਾਰ ਹਜ਼ਾਰ ਰੁਪਏ ਦਾ ਰੇਟ ਹਰ ਦੁਕਾਨ ਤੇ ਮਿਲਦਾ। ਤੁਸੀਂ ਸਟਾਰਟਿੰਗ ਦੇ ਵਿੱਚ ਐਂਟਰੀ ਦੇ ਲਿਖ ਕੇ ਲਾਤਾ ਵੀ 1000 ਵਾਲਾ ਸੂਟ 350 ਹੀ ਲੈ ਜਾਓ। ਇਹਦੇ ਵਿੱਚ ਵੀ ਆਫਰ ਲਾਤੀ ਆ। ਮਾਡਰਨ ਵਾਲੇ ਸੂਟ, ਬੁਟੀਕਾਂ ਵਾਲੇ, ਫੋਟੋਆਂ ਵਾਲੇ, ਇਹ ਵੀ 350 ਹੀ ਲਾਤਾ। ਰੇਟ ਬੜਾ ਘੱਟ ਕੀਤਾ ਜੀ, ਹਜੇ ਤਾਂ ਸ਼ੁਰੂਆਤ ਹੀ ਹੋਣੀ ਸੀ ਸੀਜ਼ਨ ਦੀ।
ਸਾਡੇ ਕੋਲ ਇੱਕੋ ਇੱਕ ਕਾਰਨ ਆ ਰੇਟ ਘੱਟ ਹੁੰਦਾ, ਜਿੱਦਾਂ ਕੰਪਨੀਆਂ ਨੇ ਰੇਟ ਕਰਨੇ ਆ ਅਸੀਂ ਉਹਦੇ ਮੁਤਾਬਕ ਵੇਚਣਾ। ਜਿੱਦਾਂ ਹੁਣ ਆਹ ਬਾਜ਼ਾਰ ਤੁਸੀਂ ਤਾਂ ਕਹਿੰਦੇ ਨਾ 1000, ਕੱਲ ਕਿਸੇ ਨੇ 1500 ਦਾ ਵੀ ਲਿਆਂਦਾ ਹੋਇਆ ਸੀ, ਪਰ ਇੱਥੇ 350 ਦਾ ਤਾਂ ਮਿਲਣਾ ਵੀ 5-10 ਰੁਪਏ ਪ੍ਰੋਫਿਟ ਨਾਲ ਚੀਜ਼ ਵੇਚਣੀ।
ਜੀ
ਸ਼ੁਰੂ ਤੋਂ ਇੱਕੋ ਹੀ ਮੋਟੋ ਰੱਖਿਆ ਹੋਇਆ ਵੀ 5-10 ਰੁਪਏ ਤੋਂ ਵੱਧ ਪ੍ਰੋਫਿਟ ਲੈਣਾ ਹੀ ਨਹੀਂ ਕਿਸੇ ਚੀਜ਼ 'ਚ।
ਜੀ, ਦੁਪੱਟਾ ਵੀ ਨਾਲ ਹੈਗਾ।
ਸੋ ਬਿਲਕੁਲ ਦੁਪੱਟਾ ਨਾਲ ਆ, ਕਢਾਈ ਨਾਲ ਧਾਗੇ ਦੀ ਹੋਈ ਆ, ਬਹੁਤ ਵਧੀਆ ਸੂਟ ਆ। ਬਾਜ਼ਾਰੋਂ ਪਤਾ ਕਰੋ ਰੇਟ, ਕਿਸੇ ਨੇ 1200 ਦੱਸੀ ਜਾਣਾ, ਕਿਸੇ ਨੇ 1500, ਕਿਸੇ ਨੇ 1000, ਘੱਟ ਵੱਧ ਕਰਕੇ ਵੀ ਕੋਈ 800 ਤੋਂ ਘੱਟ ਨਹੀਂ ਦਿੰਦਾ, ਇੱਥੇ ਮਿਲਣਾ ਹੀ 350 ਦਾ।
ਪਰ ਮੈਂ ਹੈਰਾਨ ਆ ਜੀ, ਇੱਥੇ ਇੱਕ ਡਿਜ਼ਾਈਨ ਨਹੀਂ, ਦੋ ਡਿਜ਼ਾਈਨ ਨਹੀਂ, ਤੁਸੀਂ ਦੇਖੋ ਸਾਰੇ ਡਿਜ਼ਾਈਨ ਵੱਖ-ਵੱਖ ਤਰ੍ਹਾਂ ਦੇ ਦੁਪੱਟੇ ਨਾਲ ਦੇ ਜਾਂਦੇ ਹੋ। ਆ ਵੀ 350 ਦੇ ਵਿੱਚ, ਇਹ ਵੀ ਸਾਢੇ,
ਸਾਰੇ ਡਿਜ਼ਾਈਨ 350 ਚ ਆ ਗਏ ਆ, ਜਿਹੜੇ 1000 1500 ਵਾਲੇ ਡਿਜ਼ਾਈਨ ਸੀ। ਆ ਮਸਲੀਨ ਕਾਟਨ ਤੇ ਆਇਆ, ਇਹ ਵੀ 350 ਰੁਪਏ ਦੇ ਵਿੱਚ ਹੈਗਾ ਜੀ।
ਸੋ ਇਹ 350। ਅੱਜ ਤੁਸੀਂ ਚੈੱਕ ਕਰ ਲਓ, ਇੱਥੇ ਲਿਖਤਾ ਜੀ 450। ਇਹਦੇ ਵਿੱਚ ਤੁਸੀਂ ਦੇਖੋ ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਲਈ ਕੱਪੜਾ ਲੈਣਾ, ਦਾਜ ਬੇਟੀ ਲਈ ਕੱਪੜਾ ਲੈਣਾ ਆ, ਕੋਈ 1695, ਕੋਈ 1895, ਇੱਥੇ 450 ਦੁਪੱਟੇ ਨਾਲ ਲਾਤੇ 1600 1600 1800 ਵਾਲੇ ਵੀ।
ਦੁਪੱਟਾ ਵੀ ਨਾਲ ਕਢਾਈ ਵਾਲਾ ਜੀ, ਕੁਆਲਿਟੀ ਵੀ ਬਹੁਤ ਵਧੀਆ ਮਸਲੀਨ ਦੇ ਵਿੱਚ ਆ, ਸਿਰਫ 450 ਰੁਪਏ 'ਚ 50 ਡਿਜ਼ਾਈਨ ਆਏ ਆ, 50 ਹੀ ਡਿਜ਼ਾਈਨ, ਕਢਾਈ ਵੀ ਹੈਵੀ ਆ, ਬਹੁਤ ਵਧੀਆ ਕਢਾਈ ਆਈ ਹੈ।
ਸੋ ਇਹ 450 ਦਾ ਤੁਸੀਂ ਦਿਖਾਤੇ ਜੀ, ਬੜੇ ਡਿਜ਼ਾਈਨਰ ਸੂਟ ਹੈਗੇ ਆ। ਕੋਈ ਪ੍ਰਿੰਟ ਸੂਟ ਵੀ ਹੈਗੇ ਜੀ ਇਹਦੇ ਵਿੱਚ?
ਦੇਖੋ ਜੀ, ਕਢਾਈ ਦੇ ਨਾਲ ਨਾਲ ਸਾਡੇ ਕੋਲ ਵੈਰਾਈਟੀਆਂ ਹੋਰ ਵੀ ਬਹੁਤ ਆ 450 ਦੀ ਰੇਂਜ ਦੇ ਵਿੱਚ ਆ। ਜਿੱਦਾਂ ਸਾਰੀਆਂ ਹੈਵੀ ਕਢਾਈਆਂ ਦੇ ਵਿੱਚ ਆ, ਸਾਰੀਆਂ ਹੈਂਡਵਰਕ ਕਢਾਈਆਂ ਮਕੈਸ਼ ਦੇ ਵਿੱਚ ਹੈਗਾ।
ਹਾਂਜੀ।
ਇਹ ਬਾਜ਼ਾਰ ਕੋਈ 1200 1500 ਦਾ ਮਿਲਣਾ, ਇੱਥੇ 450। ਇਹਦੇ ਨਾਲ ਨਾਲ ਤੁਹਾਨੂੰ ਪ੍ਰਿੰਟ ਵੈਰਾਈਟੀ ਵੀ ਦਿਖਾਉਂਦੇ ਆ, ਜਿਹੜੀ ਬਾਜ਼ਾਰ 800-900 ਤੋਂ ਸਟਾਰਟ ਕਰਦੇ ਆ।
ਜੀ।
ਆਹ ਦੇਖੋ ਜੀ, ਇਹਦੇ ਵਿੱਚ ਵੈਰਾਈਟੀ ਦਾ ਨਾਮ ਵੀ ਲਿਖਿਆ, ਯੈਸ ਬੈਂਕ ਦਾ ਸੂਟ ਆਂਦਾ, ਇਹ ਨਾਮ ਨਾਲ ਵਿਕਦਾ ਜੀ। ਆਹ ਦੇਖੋ, ਫੋਟੋ ਵੀ ਨਾਲ ਪਾਈ ਹੋਈ ਆ।
ਜੀ।
ਇਹ ਵੀ ਸਿਰਫ 450 ਰੇਟ ਦੇਖ ਲਓ, ਹਰ ਸੂਟ ਦੇ ਉੱਤੇ ਟੈਗ ਲੱਗਾ ਹੋਇਆ।
ਤੁਸੀਂ ਸ਼ਰੇਆਮ ਨਾਂ ਲੈ ਰਹੇ ਹੋ ਕੰਪਨੀ ਦਾ ਜੀ, ਇਧਰ ਬੜਾ ਮਹਿੰਗਾ ਇਹ ਤਾਂ 1500, 1600, 1800 ਜਿੱਦਾਂ ਦਾ ਰੇਟ ਦੁਕਾਨ ਦਾ ਲਾਉਂਦਾ, ਤੁਸੀਂ 450 ਲਿਖ ਕੇ ਲਾਤਾ ਜੀ।
450 ਦਾ ਸੂਟ ਮਿਲਣਾ ਔਰ ਇਹਦੇ 'ਚ ਹਜ਼ਾਰਾਂ ਹੀ ਡਿਜ਼ਾਈਨ ਹੈਗੇ ਸਾਡੇ ਕੋਲ, ਜਿੰਨੇ ਮਰਜ਼ੀ ਕੋਈ ਲਵੇ ਜੀ।
ਦੇਖੋ ਪ੍ਰਿੰਟ ਦੇ ਵਿੱਚ ਵੀ ਤੁਸੀਂ ਡਿਜ਼ਾਈਨ ਚੈੱਕ ਕਰੋ, ਬਹੁਤ ਸਾਰੇ ਡਿਜ਼ਾਈਨ ਆ, ਇੱਕ ਰੰਗ ਨਹੀਂ, ਦੋ ਰੰਗ ਨਹੀਂ, ਪੰਜ ਰੰਗ ਨਹੀਂ, ਜਿੰਨੇ ਮਰਜ਼ੀ ਰੰਗ ਲੈ ਜਾਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਮੁੱਠਿਆਂ ਦੇ ਮੁੱਠੇ ਲੈ ਜਾਓ ਜੀ। ਇੱਕ ਗੱਲ ਮੇਰੇ ਦਿਮਾਗ 'ਚ ਆ ਗਈ, ਕਿਸੇ ਦੀ ਬੁਟੀਕ ਆ, ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ, ਕੋਈ ਰੀਸੇਲਰ ਆ, ਉਹਨਾਂ ਦੇ ਲਈ ਮੈਨੂੰ ਦੱਸੋ, ਉਹਨਾਂ ਨੇ ਸਾਡੇ ਕੋਲ ਆਉਣਾ, ਇਦਾਂ ਦੀ ਸ਼ਰਤ ਨਹੀਂ ਹੈਗੀ ਵੀ ਜਿੱਦਾਂ ਮੁੱਠਾ ਪਾਉਂਦਾ ਇਦਾਂ ਹੀ ਲੈ ਕੇ ਜਾਣਾ ਪੈਣਾ? ਕਿ ਜੇ ਕੋਈ ਕਹੇ ਜੀ ਇੱਕ ਮੈਨੂੰ ਆਹ ਕਰ ਦਿਓ, ਇੱਕ ਆਹ ਕਰ ਦਿਓ, ਸਿੰਗਲ ਸਿੰਗਲ ਸੂਟ ਦੇ ਦਿੰਦੇ ਹੋ ਤੁਸੀਂ?
ਬਿਲਕੁਲ ਦੇ ਦਿੰਦੇ, ਚਾਹੇ ਕੋਈ ਲਵੇ ਇੱਕ, ਚਾਹੇ ਲਵੇ 100। ਜਿਹੜੇ ਆਹ ਸੂਟ ਆ, ਜੇ ਹੋਲਸੇਲ 'ਚ ਕੋਈ ਖਰੀਦਣ ਜਾਊਗਾ 550 ਤੋਂ ਘੱਟ ਕਿਸੇ ਨੇ ਵੇਚਣਾ ਨਹੀਂ। ਇੱਥੇ ਸਾਡੇ ਕੋਲ ਰਿਟੇਲ 'ਚ 450 ਦਾ ਲੈ ਜਾਓ, ਕਿਉਂਕਿ ਹੋਲਸੇਲਰ ਕੋਈ 10% ਪ੍ਰੋਫਿਟ ਲੈ ਕੇ ਦਿੰਦਾ, ਕੋਈ 15%।
ਜੀ।
ਇੱਥੇ 10 ਰੁਪਏ ਜਾਂ 5 ਰੁਪਏ ਨਾਲ ਵਿਕਦਾ ਸੂਟ। ਸੋ 5 ਰੁਪਏ ਦੇ ਨਾਲ ਅਗਲੇ ਨੂੰ ਇੱਥੇ 450 ਦਾ ਮਿਲਦਾ, ਹੋਲਸੇਲ 'ਚ ਮਿਲਣਾ ਉਹਨੂੰ 500 ਤੋਂ ਉੱਤੇ।
ਨਾਲੇ ਵੱਡੀ ਗੱਲ ਤਾਂ ਇਹ ਆ ਵੀ ਇੱਥੇ ਤੁਹਾਨੂੰ ਇੱਕੋ ਹੀ ਤਰ੍ਹਾਂ ਦੇ ਨਾਲ ਦੇ ਇੱਕੋ ਹੀ ਤਰ੍ਹਾਂ ਦਾ ਮੁੱਠਾ ਲੈਣ ਦੀ ਲੋੜ ਨਹੀਂ, ਭਾਵੇਂ ਇੱਕ ਇੱਕ ਲੈ ਜਾਓ। ਸਰ ਆ ਵੀ ਮੈਨੂੰ ਹੁਣ ਦੱਸੇ ਦਿਓ, ਮੈਨੂੰ ਪਤਾ ਤੁਸੀਂ ਬਿਜ਼ੀ ਹੋ, ਬੜੇ ਸੋਹਣੇ ਆ ਦੇਖੋ ਆ ਵੀ ਚੀਜ਼ਾਂ ਤੁਸੀਂ ਸਾਰਾ ਕੁਝ ਲਿਖ ਕੇ ਲਾਇਆ 550। ਇਹ ਵੀ ਚੀਜ਼ ਪਹਿਲੀ ਵਾਰ ਦੇਖਿਆ, ਕੋਈ ਲਿਖ ਕੇ ਤਾਂ ਲਾਉਂਦਾ ਨਹੀਂ, ਉਹ ਵੀ ਸੂਟਾਂ ਦੀ ਦੁਕਾਨ ਤੇ ਥੋੜੀ ਕੋਈ ਲਿਖ ਕੇ ਲਾਉਂਦਾ, ਤੁਸੀਂ ਹਰ ਇੱਕ ਚੀਜ਼ ਤੇ ਰੇਟ ਲਿਖਿਆ ਆ
ਇਹ ਦੇਖੋ ਜੀ, ਮੈਂ ਕਿਹਾ ਜੀ ਬਿਲਕੁਲ। ਆਹ ਕਰੇਬ ਦੇ ਵਿੱਚ ਸੂਟ ਆ, ਵਿਆਹਾਂ ਸ਼ਾਦੀਆਂ 'ਚ ਫੰਕਸ਼ਨਾਂ 'ਚ ਦੇਣ ਵਾਸਤੇ, ਚੁੰਨੀ ਨਾਲ ਕਢਾਈ ਵਾਲੀ ਆ, ਸਿਰਫ 550 ਰੁਪਏ ਦੇ ਵਿੱਚ, ਜਿਹੜਾ 1000 1200 ਤੋਂ ਸ਼ੁਰੂ ਹੀ ਕਰਦੇ ਆ ਸਾਰੇ।
ਜੀ। ਇਹਦੇ ਵਿੱਚ ਵੀ ਤੁਸੀਂ ਦੇਖੋ ਬਹੁਤ ਸੋਹਣੇ ਰੰਗ ਡਿਜ਼ਾਈਨ ਹੈਗੇ ਆ।
ਆਹ ਸਾਰੇ ਡਿਜ਼ਾਈਨ ਇਹਦੇ ਵਿੱਚ ਆ ਚੁੱਕੇ, ਜਿੰਨੇ ਮਰਜ਼ੀ ਲਓ ਜੀ।
ਸੋ ਤੁਹਾਨੂੰ ਆਪਾਂ 350, 450, 550 ਦਿਖਾ ਦੇਣਾ। ਦੇਖੋ ਬੜੇ ਸੋਹਣੇ ਸੋਹਣੇ ਡਿਜ਼ਾਈਨ ਆ। ਬਾਈ ਜੀ ਗਰਮੀਆਂ ਸ਼ੁਰੂ ਹੋਣ ਵਾਲੀਆਂ, ਕੋਈ ਪਟਾਕਾ ਪਾਓ ਨਾ ਚੰਗਾ ਜਿਹਾ, ਕੁਝ ਹੋਰ ਹਿਲਾਓ, ਬਾਜ਼ਾਰ ਹਿਲਾਓ, ਪਤਾ ਲੱਗੇ ਨਾ ਵੀ ਵਾਕਈ ਫਾਇਦਾ ਕਰ ਰਿਹਾ Wada Depot Banga.
ਭਾਜੀ ਪਟਾਕਾ ਪਾਣੇ ਦੇਖੋ ਪਹਿਲਾਂ ਸੂਟ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ, ਆਲ ਓਵਰ ਸੂਟ ਆ ਚੁੱਕੇ ਹੈਗੇ। ਜਿਹੜਾ ਭਾਜੀ ਮਾਰਕੀਟ ਮੈਂ 800-900 ਦਾ, ਆਪਾਂ ਦੇਣਾ 300 ਤੇ 50 ਰੁਪਏ ਦਾ 5 ਮੀਟਰ ਸੂਟ ਜੀ। ਦੇਖੋ
ਭਾਜੀ ਇਹ 700 800 ਤੋਂ ਘੱਟ ਕੋਈ ਦਿੰਦਾ ਨਹੀਂ ਹੈਗਾ, ਤੁਸੀਂ 350 ਚ ਕਹਿ ਰਹੇ ਹੋ। ਕੱਪੜਾ ਠੀਕ ਆ, ਰੰਗ ਠੀਕ ਆ, ਡਿਜ਼ਾਈਨ ਹੈਗੇ ਵਾਧੂ।
ਭਾਜੀ ਕੱਪੜਾ ਪੂਰਾ ਮਲਾਈ, ਜਿਹਨੇ ਮਰਜ਼ੀ ਕਲਰ ਲੈ ਕੇ, ਜਿਹਨੇ ਮਰਜ਼ੀ ਡਿਜ਼ਾਈਨ ਲੈ ਕੇ ਚਲੋ, ਹਰ ਤਰ੍ਹਾਂ ਤੁਹਾਨੂੰ ਕਲਰ ਮਿਲਣੇ, ਹਰ ਤਰ੍ਹਾਂ ਪ੍ਰਿੰਟ, ਸਿਰਫ 300 ਤੇ 50 ਰੁਪਏ ਵਿੱਚ ਜੀ।
ਦੇਖੋ ਰੰਗ ਜਿੱਦਾਂ ਦਾ ਮਰਜ਼ੀ, ਬੂਟੀਆਂ ਛੋਟੀਆਂ ਵੱਡੀਆਂ, ਰੰਗ ਫਿੱਕੇ ਗੂੜੇ, ਜਿਹੜੇ ਮਰਜ਼ੀ ਲੈ ਜਾਓ। 800-800 ਦੇ ਸੂਟ ਕਰਤੇ ਆ ਇੱਥੇ ਸਿਰਫ 350 ਦੇ ਵਿੱਚ। ਹੋਰ ਵੀ ਦਿਖਾਓ ਬਾਈ ਵੈਰਾਈਟੀਆਂ।
ਉਹ ਵੀ ਆਪਾਂ ਦਿਖਾਉਂਦੇ ਆ, ਚਲੀਏ। ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ, ਕਾਟਨ ਦਾ ਸੂਟ ਆ ਚੁੱਕਾ, ਕਿੰਨਾ ਪਿਆਰਾ ਪ੍ਰਿੰਟ ਆ ਚੁੱਕਾ, ਨਾਲ ਦੇਖੋ ਨੈਕ ਤੇ ਕਿੰਨੀ ਵਾਰੀ ਡਿਜ਼ਾਈਨਿੰਗ ਆ ਚੁੱਕੀ ਹੈਗੀ ਹੈ। ਤੇ ਆਪਾਂ ਜਿਹੜਾ ਮਾਰਕੀਟ ਮੈਂ ਬਾਈ 1800 ਦਾ, ਆਪਾਂ ਦੇਣਾ 1300 ਤੇ 50 ਰੁਪਏ ਵਿੱਚ ਹੀ।
ਚਲੋ ਜੀ 1350 ਤੋਂ ਬਾਅਦ ਆ ਵੀ ਦੇਖ ਲਓ, ਸਾਡੇ ਕੋਲ 350 ਤੋਂ ਲੈ ਕੇ ਉੱਪਰ ਸਾਰੀ ਵੈਰਾਈਟੀ ਮਿਲ ਜਾਣੀ ਆ। ਤੁਸੀਂ ਵਿਆਹਾਂ ਸ਼ਾਦੀਆਂ ਲਈ ਸੂਟ ਲੈਣੇ ਆ, ਉਦੋਂ ਉੱਪਰਲੀ ਰੇਂਜ ਆ ਦੇਖੋ ਤੁਸੀਂ, ਇਹਦੇ ਨਾਲ ਸੂਟ ਦੇ ਨਾਲ ਨਾਲ ਤੁਸੀਂ ਦੁਪੱਟਾ ਵੀ ਚੈੱਕ ਕਰ ਲਓ। ਸਾਡੇ ਕੋਲ ਹਰ ਤਰ੍ਹਾਂ ਦੀ ਚੀਜ਼, ਚਾਹੇ ਤੁਸੀਂ ਆਪਣੇ ਘਰ ਪਾਉਣ ਲਈ ਲੈਣਾ, ਚਾਹੇ ਤੁਸੀਂ ਵਿਆਹਾਂ ਸ਼ਾਦੀਆਂ ਲਈ ਚੀਜ਼ਾਂ ਲੈਣੀਆਂ, ਚਾਹੇ ਤੁਸੀਂ ਲੈਣੇ ਹੈਵੀ ਰੇਂਜ, ਸਾਰੀ ਚੀਜ਼ਾਂ ਮਿਲਣੀਆਂ। ਦੇਖੋ ਗਰਮੀਆਂ ਦੇ ਵਿੱਚ ਪੂਰੇ ਜਿੱਦਾਂ ਕਹ ਲਓ ਕਿੰਗ ਆ, ਕਿੰਗ ਸੂਟ ਹੈ ਨਾ, ਇਹਨਾਂ ਤੋਂ ਇਲਾਵਾ ਨਹੀਂ ਸਰਨਾ ਤੁਹਾਡਾ। ਤੁਸੀਂ ਘਰ ਵੀ ਪਾ ਸਕਦੇ ਆ, ਰਿਸ਼ਤੇਦਾਰ 'ਚ ਵਾਂਢੇ ਜਾਣਾ ਉੱਥੇ ਪਾ ਸਕਦੇ ਹੋ। 2500 2600 ਰੁਪਈਆ ਬਾਜ਼ਾਰ ਦਾ ਰੇਟ, ਸਾਡੇ ਕੋਲ 1350 'ਚ ਲੈ ਜਾਓ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ, ਅਲੱਗ-ਅਲੱਗ ਡਿਜ਼ਾਈਨ ਹੈਗੀ। ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਟੋਰੀ ਆ ਚੁੱਕੀ ਹੈਗੀ। ਦੇਖੋ ਡਿਜ਼ਾਈਨਰ ਚੁੰਨੀ ਆ ਚੁੱਕੀ ਹੈਗੀ ਆ। ਇਦਾਂ ਆਪਾਂ ਤੁਹਾਨੂੰ ਸੂਟ ਦੇਣੇ ਸਿਰਫ 1800 ਤੇ 50 ਰੁਪਏ ਵਿੱਚ, ਨਾਲ ਧਾਗੇ ਦਾ ਕੰਮ ਕੀਤਾ, ਡਿਜ਼ਾਈਨ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ।
ਹੁਣ ਤੁਹਾਡੇ ਘਰੇ ਮਨ 'ਚ ਇਹ ਵੀ ਵਹਿਮ ਨਾ ਰਹਿ ਜਾਵੇ ਵੀ ਇਹਨਾਂ ਕੋਲ ਹੌਲੇ ਸੂਟ ਆ। ਜਿਹੜੇ ਸਾਡੇ ਕੋਲ ਖਾਸ ਤੌਰ ਤੇ NRI customer ਆਉਂਦੇ ਆ, ਦੂਰੋਂ ਦੂਰੋਂ ਆਉਂਦੇ ਆ, ਜਾਂ ਪੰਜਾਬ ਚੋਂ ਜਾਂ ਸ਼ਹਿਰਾਂ ਚੋਂ ਜਾਂ ਪਿੰਡਾਂ ਚੋਂ, ਜਿਹੜੇ ਕਹਿੰਦੇ ਰਾਇਲ ਕੱਪੜੇ ਲੈਣੇ ਆ। ਆਹ ਦੇਖੋ ਜੀ, ਇਹਦੇ ਨਾਲ ਦੁਪੱਟਾ ਵੀ ਦੇਖੋ ਬਹੁਤ ਜ਼ਿਆਦਾ ਸੁਪਰ ਲਗਜ਼ਰੀ ਆ, ਸੁਪਰ ਸੂਟ ਆ। ਹਰ ਤਰ੍ਹਾਂ ਦੀ ਵੈਰਾਈਟੀ ਇੱਕੋ ਛੱਤ ਹੇਠ ਤੁਹਾਨੂੰ ਮਿਲ ਜਾਣੀ ਆ।
ਜੀ ਇਹਦਾ ਰੇਟ ਵੀ ਦੱਸ ਦਿਓ, ਸੂਟ ਤਾਂ ਤੁਸੀਂ ਦਿਖਾ ਦਿੱਤਾ ਆ।
ਭਾਜੀ ਛੱਡੋ ਯਾਰ ਤੁਸੀਂ ਹੁਣ, ਇਹਦਾ ਰੇਟ ਤਾਂ ਬਹੁਤ ਆ, ਆਪਾਂ ਇਹਦਾ ਰੇਟ ਦੱਸਣਾ ਹੀ ਨਹੀਂ। ਮੈਨੂੰ ਪਤਾ ਹੀ ਆ ਰੇਟ 8500 ਜਾਂ 9000 ਰੁਪਈਆ ਬਾਜ਼ਾਰ 'ਚ ਜਿਹੜਾ ਚੱਲਦਾ।
ਭਾਜੀ ਮਾਰਕੀਟ ਕਰਦੇ ਇਦਾਂ ਦੇ ਕੰਮ, ਪਰ Wada Depot ਉਹ ਕੰਮ ਹੈ ਨਹੀਂਗਾ। ਸਿਰਫ ਆਪਾਂ ਦੇਣਾ 4000 ਰੁਪਏ ਚ, 4000।
4000 ਚ। ਆਹ ਦੇਖੋ 8 8000 ਵਾਲੇ, 9 9000 ਵਾਲੇ, 85 8500 ਵਾਲੇ ਹੈਵੀ ਸੂਟ 4000 ਚ ਕਰਤੇ ਆ।
ਬਿਲਕੁਲ 4000।
45 4500, 4 4000 ਰੁਪਏ ਸਾਡਾ ਬਚਾ ਕੇ ਭੇਜ ਰਹੇ ਆ। ਹੁਣ ਤੁਸੀਂ ਦੇਖ ਲਓ ਵੀ ਫਾਇਦਾ ਕੀ ਹੈ ਸਾਡਾ ਇੱਥੇ ਨਾ।
ਆ ਦੇਖੋ ਕਲਰ ਕਿੰਨਾ ਸੋਹਣਾ ਆ ਗਿਆ, ਮਹਿੰਦੀ ਕਲਰ ਆ ਚੁੱਕਾ। ਨੈਕ ਤੇ ਕਿੰਨਾ ਸੋਹਣਾ ਵਰਕ ਹੈਗਾ ਤੇ ਨਾਲ ਦੇਖੋ ਘੇਰੇ ਤੇ ਕਿੰਨਾ ਵਧੀਆ ਵਰਕ ਹੈ ਤੇ ਨਾਲ ਦੇਖੋ ਬਾਜੂ ਕਿੰਨੀ ਟੋਰੀ ਆ ਚੁੱਕੀ ਹੈਗੀ ਆ। ਮੈਂ ਕਿਹਾ ਕੁੜੀ ਨੇ ਪਾਇਆ ਸੂਟ ਕਿੰਨੀ ਸੋਹਣੀ ਲੱਗਦੀ ਹੈਗੀ ਆ, ਤੁਸੀਂ ਵੀ ਇਦਾਂ ਸੋਹਣੇ ਲੱਗਣੇ ਹੈਗਾ। ਇਹ ਆਪਾਂ ਤੁਹਾਨੂੰ ਸੂਟ ਦੇਣਾ ਸਿਰਫ ਤੇ ਸਿਰਫ 2700 ਵਾਲਾ ਸੂਟ 1400 ਤੇ 95 ਰੁਪਏ ਵਿੱਚ।
ਲਓ ਜੇ ਆਪਾਂ ਕੁੜੀਆਂ ਦੀ ਗੱਲ ਕਰਨੀ ਤਾਂ ਫਿਰ ਕੁੜੀਆਂ ਖੁਸ਼ ਚੰਗੀ ਤਰ੍ਹਾਂ ਹੀ ਕਰਾਂਗੇ। ਕੁੜੀਆਂ ਭਾਜੀ ਫੇਵਰਟ ਕਲਰ ਆਹ ਆ ਕੁੜੀਆਂ ਦਾ, ਨਾਲ ਹੋਵੇ ਡਿਜ਼ਾਈਨਰ ਦੁਪੱਟਾ। ਕਹਿੰਦੇ ਬਲੈਕ ਸੂਟ ਦਾ ਜੱਜਦਾ ਹੀ ਵਾਲਾ ਆ। ਆਹ ਦੇਖੋ ਇਦਾਂ ਦੇ ਡਿਜ਼ਾਈਨਰ ਸੂਟ ਹੈਵੀ ਦੁਪੱਟਿਆਂ ਨਾਲ ਸਾਨੂੰ ਅਸੀਂ ਦੇਣੇ ਆ। ਬਾਜ਼ਾਰ 'ਚ 5500 6000 ਰੁਪਈਆ ਰੇਟ ਆ, ਸਾਡਾ ਰੇਟ ਹੈਗਾ 2950 ਰੁਪਏ। ਦੇਖੋ ਡਿਜ਼ਾਈਨਰ ਦੁਪੱਟੇ ਨਾਲ ਹੈਗੇ ਆ।
ਜੇ ਤੁਸੀਂ ਬਲੈਕ ਦੇਣੇ ਆ, ਅਸੀਂ ਵਾਈਟ ਵੀ ਦੇਣੇ ਹੈਗੇ ਆ, ਵੀ 2950 ਦੇਣੇ ਹੈਗੇ। ਦੇਖੋ ਕਿੰਨੇ ਮਾਰੇ ਜਗਮਗ ਜਗਮਗ ਕਰਦੇ ਹੈਗੇ, ਫਲਾਵਰ ਵੀ ਐਨੇ ਟੋਰੀ ਟੋਰੀ ਆ ਚੁੱਕੇ। ਜੇ ਤੁਸੀਂ ਸਵਾ ਕੇ ਪਾਉਣਾ, ਨਾਲੇ ਖੁਸ਼ਬੂ ਵੀ ਮੱਠੀ ਮੱਠੀ ਆਉਣੀ, ਤੁਹਾਨੂੰ ਪਰਫਿਊਮ ਲਾਉਣ ਦੀ ਲੋੜ ਨਹੀਂ ਪੈਣੀ।
ਮਤਲਬ ਡਿਜ਼ਾਈਨਾਂ ਦੀ ਕਮੀ ਕੋਈ ਨਹੀਂ, ਰੰਗਾਂ ਦੀ ਕਮੀ ਕੋਈ ਨਹੀਂ, ਰੇਟਾਂ ਦੀ ਵੀ ਕਮੀ ਕੋਈ ਨਹੀਂ। ਜਿੱਦਾਂ ਦੀ ਤੁਹਾਡੀ ਬਜਟ ਆ ਉਦਾਂ ਦਾ ਤੁਹਾਨੂੰ ਅਸੀਂ ਰੇਟ ਦੇ ਦੇਣਾ ਹੈਗਾ। ਹੁਣ ਆਹ ਤੁਸੀਂ ਚੈੱਕ ਕਰਿਓ, ਤੁਸੀਂ ਹੈਰਾਨ ਹੋਣਾ। ਆਹ ਦੇਖੋ ਸਾਡੇ ਜਿਹੜੇ ਮਿਡਲ ਏਜ ਆ, ਭੂਆ, ਮਾਸੀਆਂ, ਤਾਈਆਂ, ਚਾਚੀਆਂ, ਉਹਨਾਂ ਦੇ ਲਈ ਸੂਟ ਆ। ਤੁਸੀਂ ਵਿਆਹ ਤੇ ਜਾਣਾ ਹੋਵੇ ਤਾਂ ਰੇਟ ਹੁਣ ਕਿੰਨਾ? 5000 ਨਹੀਂ, 6000 ਨਹੀਂ, ਨਾ 6500, ਇਹ ਵੀ ਤੁਹਾਨੂੰ ਅਸੀਂ 2900 ਰੁਪਏ 'ਚ ਸੂਟ ਦੇ ਦੇਣਾ ਹੈਗਾ। ਮਤਲਬ ਇਦਾਂ ਦੇ ਡਿਜ਼ਾਈਨ ਆਪਣੇ ਕੋਲ ਤਿਆਰ ਬਰ ਤਿਆਰ ਪਏ ਆ।
ਇਹ ਵੀ ਆਪਾਂ ਤੁਹਾਨੂੰ ਦੇਣਾ 2900 ਤੇ 50 ਰੁਪਏ ਵਿੱਚ। ਕਿੰਨਾ ਸੋਹਣਾ ਬਲੈਕ ਸੂਟ ਆ ਚੁੱਕਾ, ਅਲੱਗ ਡੀਸੈਂਟ ਹੈ ਪੀਸ। ਨਾਲ ਦੇਖੋ ਘੇਰੇ ਤੇ ਕਿੰਨਾ ਪਿਆਰਾ ਵਰਕ ਹੈਗਾ ਤੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੀ ਇਹਦੀ ਬੂਟੀ ਬਣੀ ਹੈਗੀ ਆ ਤੇ ਨਾਲ ਦੇਖੋ ਇਹ ਬਾਟਮ ਵੀ ਆ ਚੁੱਕੀ ਹੈ, ਪਲਾਜੋ, ਸਲਵਾਰ, ਪਜਾਮੀ ਜੋ ਮਰਜ਼ੀ ਬਣਾ ਸਕਦੇ ਹੈਗੇ ਆ। ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਟੋਰੀ ਆ ਚੁੱਕੀਆਂ, ਇਹ ਵੀ ਆਪਾਂ ਦੇਣਾ 2900 ਤੇ 50 ਰੁਪਏ ਵਿੱਚ।
ਹੁਣ ਤੁਸੀਂ ਇਦਾਂ ਨਾ ਕਹਿ ਦਿਓ ਵੀ 1300 1400 ਸਾਲ ਸਿੱਧੀ ਮਾਰਤੀ ਛਾਲ ਇਹਨਾਂ ਨੇ 5000 ਤੇ। ਆਹ ਸੂਟ 5000 ਦਾ ਨਹੀਂ, 3000 ਦਾ ਨਹੀਂ, 2500 ਦਾ ਨਹੀਂ, 1500 ਦਾ ਨਹੀਂ, 1250 ਰੁਪਏ ਦੇ ਵਿੱਚ ਸੂਟ ਦੇਣਾ। ਦੇਖੋ ਕਿੰਨਾ ਹੈਵੀ ਆ। 1250 ਚ ਮੈਂ ਚੈਲੰਜ ਕਰਦਾ ਜੇ ਕੋਈ ਤੁਹਾਨੂੰ ਕੋਈ ਦੇ ਦੇਵੇ ਸੂਟ ਇਦਾਂ ਦਾ।
ਆਹ ਵੀ ਦੇਖੋ ਕਿੰਨੇ ਸੋਹਣੇ ਕਲਰ ਆ ਚੁੱਕੇ। ਕਲਰ ਤੁਹਾਨੂੰ ਇੱਕ ਤੋਂ ਇੱਕ ਹਟ ਕੇ ਮਿਲਣੇ, ਡਿਜ਼ਾਈਨ ਤੁਹਾਨੂੰ ਵੱਖੋ ਵੱਖਰੀ ਮਿਲਣੀ ਹੈਗੀ। ਨਾਲ ਦੇਖੋ ਪੂਰਾ ਫਰੰਟ ਹੈਵੀ ਆ ਚੁੱਕਾ, ਬਾਜੂ ਵਰਕ ਆ ਚੁੱਕਾ ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਟੋਰੀ ਆ ਚੁੱਕੀਆਂ ਹੈਗੀਆਂ। ਇਹ ਆਪਾਂ ਤੁਹਾਨੂੰ ਦੇਣਾ 3400 ਤੇ 50 ਰੁਪਏ ਵਿੱਚ।
ਲਓ ਆਪਾਂ ਨਹੀਂ ਦਿੰਦੇ 3450 ਚ, ਅਸੀਂ ਤਾਂ ਦਵਾਂਗੇ ਭਾਈ ਸਾਹਿਬ 1495 ਚ। ਆਹ ਵਾਲਾ ਸੂਟ ਗਲੇ ਤੇ ਕਿੰਨਾ ਲਗਜ਼ਰੀ ਕੰਮ, ਘੇਰਾ ਕਿੰਨਾ ਸੋਹਣਾ ਆ, ਬਾਹਾਂ ਤੇ ਕਿੰਨਾ ਸੋਹਣਾ ਕੰਮ, ਦੁਪੱਟਾ ਕਢਾਈ ਵਾਲਾ, ਰੇਟ 1495।
ਅਸੀਂ 2450 ਦੇਣਾ ਹੈਗਾ ਆ। ਮਹਾਰਾਜ, ਡਿਜ਼ਾਈਨਿੰਗ ਹਰ ਤਰ੍ਹਾਂ ਮਿਲਣੀ ਹੈਗੀ ਆ, ਰੇਂਜ ਹਰ ਤਰ੍ਹਾਂ ਮਿਲਣੀ ਹੈਗੀ ਆ, ਪਸੰਦ ਹੁਣ ਤੁਹਾਡੀ ਹੈਗੀ ਆ, ਤੁਸੀਂ ਦੇਖਣਾ ਕਿੰਨੀ ਰੇਂਜ ਲੈ ਕੇ ਜਾਣਾ ਜੀ।
ਕੋਈ ਗੱਲ ਨਹੀਂ, ਰੇਂਜ ਭਾਵੇਂ ਜਿਹੜੀ ਮਰਜ਼ੀ ਹੋਵੇ, ਪਸੰਦ ਆਉਣਾ ਚਾਹੀਦਾ ਸੂਟ ਲੋਕਾਂ ਨੂੰ। ਆ 3500 ਦਾ ਸੂਟ ਆ, ਸਾਰਾ ਕੈਮਰੇ 'ਚ ਦਿਖਾ ਦਿਓ ਕੰਮ ਕੀਤਾ ਇਹਦੇ ਤੇ, ਦੁਪੱਟਾ ਵੀ ਦਿਖਾ ਦਿਓ। ਜਿਹੜਾ 7500 ਦਾ ਬਾਜ਼ਾਰ 'ਚ, ਇੱਥੇ 3500 ਦਾ, 3-3000, 4-4000 ਰੁਪਈਆ ਬਾਜ਼ਾਰ ਨਾਲੋਂ ਸਸਤਾ ਦਿੰਨੇ ਆ ਅਸੀਂ।
ਅਸੀਂ ਤੁਹਾਡੇ ਤੋਂ ਵੀ ਸਸਤਾ ਦੇਣਾ। ਦੇਖੋ, 2950 ਦੇਣਾ ਹੈਗਾ, ਇੰਨਾ ਸੋਹਣਾ ਸੂਟ ਆ ਚੁੱਕਾ ਮਹਾਰਾਜ, ਜਗਮਗ ਜਗਮਗ ਕਰਦਾ ਨਾਲੇ ਸੂਟ। ਭਾਵੇਂ ਤੁਸੀਂ ਰਾਤ ਨੂੰ ਪਾਈ ਘੁੰਮੀ ਜਾਇਓ, ਜੇ ਰਾਤ ਨੂੰ ਟਟੈਣਾ ਕੰਮ ਨਾ ਚਮਕਦਾ ਆ, ਇੱਦਾਂ ਤੁਸੀਂ ਚਮਕਣਾ ਸੂਟ ਪਾ ਕੇ, ਕਿਉਂਕਿ ਡਿਜ਼ਾਈਨਿੰਗ ਇੰਨੀ ਸੋਹਣੀ ਆ ਚੁੱਕੀ ਹੈਗੀ ਆ 2900 ਤੇ 50 ਰੁਪਏ ਵਿੱਚ।
ਦੇਖੋ ਭਾਈ ਸਾਹਿਬ, ਸੂਟ ਤਾਂ ਹੈਵੀ ਹਰੇਕ ਕੋਲ ਮਿਲ ਜੂਗੇ, ਪਰ ਡਿਜ਼ਾਈਨ ਨਹੀਂ ਮਿਲਣੇ, ਰੰਗ ਨਹੀਂ ਮਿਲਣੇ।
ਭਾਜੀ।
ਸਾਡੇ ਕੋਲ ਤਾਂ ਚੀਜ਼ਾਂ ਸਾਰੀਆਂ ਹੀ ਆ। ਜੇ ਸੂਟ ਹੈਵੀ ਹੁੰਦਾ ਤੇ ਨਾਲ ਦੁਕਾਨਦਾਰ ਕਹਿੰਦੇ ਦੁਪੱਟਾ ਪਤਲਾ ਜਿਹਾ ਲਾ ਦਿਓ, ਦੁਪੱਟਾ ਨਾ ਹੈਵੀ ਕਰਿਓ। ਅਸੀਂ ਸੂਟ ਵੀ ਹੈਵੀ, ਦੁਪੱਟਾ ਵੀ ਹੈਵੀ, ਚੱਕੋ ਜਿੰਨੇ ਮਰਜ਼ੀ ਲੈ ਜਾਓ ਸਾਡੇ ਕੋਲ। ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ ਤੁਸੀਂ, ਦਾਜ ਬੇਟ ਦਾ ਕੱਪੜਾ ਲੈਣਾ ਤੁਸੀਂ, ਆਪਣੇ ਲਈ ਕੱਪੜਾ ਲੈਣਾ, ਸੂਟਾਂ ਨਾਲ ਨਾਲ ਰੈਡੀਮੇਡ ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ ਲੈਣੀਆਂ, Wada Depot ਆਜ਼ਾਦ ਚੌਂਕ ਬੰਗਾ ਆ ਜਾਓ, ਫਾਇਦੇ ਬਹੁਤ ਸਾਰੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV Banga.